ਜਦੋਂ ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਆ ਤੇ ਤੁਸੀਂ ਵੇਖ ਸਕਦੇ ਆ ਕਿ ਉਹਦੇ ਵਿੱਚ ਕਾਫੀ ਟੂਲਸ ਦੀ ਲੋੜ ਪੈਂਦੀ ਆ, ਜਿੱਦਾਂ ਗੱਡੀ ਨੂੰ ਕੱਟਣਾ, ਵੱਢਣਾ, ਤੇ ਅਸੀਂ ਟੂਲਸ ਇੰਪੋਰਟ ਕੀਤੇ ਆ america ਤੋਂ, ਜਿਹਦਾ ਨਾਂ ਹੈਗਾ ਵਾ ਜਾਜ਼ ਆਫ ਲਾਈਫ, ਤੇ ਜਿਹੜੇ ਹਰ ਕੰਟਰੀਆਂ ਜਿਹੜੇ ਬਾਹਰ ਹੈਗੇ ਉਹਨਾਂ ਦੇ ਵਿੱਚ ਯੂਜ਼ ਹੋ ਰਹੀਆਂ ਵਾ।
ਅੱਜ ਆਪਾਂ ਦੇਖਦੇ ਹਾਂ ਲੰਗਰ ਬਹੁਤ ਲੱਗਦੇ ਨੇ, ਲੇਕਿਨ ਤੁਸੀਂ ਕਿਹਾ ਕਿ ਇੱਕ ਅਨੋਖਾ ਲੰਗਰ ਜਿਹੜਾ ਸ਼ੁਰੂਆਤ ਕਰਨੀ ਸੀਗੀ, ਇਹ ਸੋਚ ਕਿੱਥੋਂ ਆਈ?
ਸਾਡੀ ਫੈਮਿਲੀ ਦੇ ਵਿੱਚ ਮੇਰੇ ਕਜ਼ਨ ਬ੍ਰਦਰ ਦੀ ਡੈਥ ਹੋਈ 2018 ਦੇ ਵਿੱਚ, ਜਿਹਨੂੰ ਰੈਸਕਿਊ ਨਹੀਂ ਮਿਲਿਆ ਤੇ ਆਲਮੋਸਟ 2 ਘੰਟੇ।
ਕਮੀ ਕਿੱਥੇ ਹੈ? ਲੱਗਦਾ ਨਹੀਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਨੇ ਜਿਹੜੀਆਂ ਤੁਹਾਨੂੰ ਨਿਭਾਉਣੀਆਂ ਪੈ ਰਹੀਆਂ ਨੇ ਕੋਲੋਂ ਇੰਨਾ ਵੱਡਾ ਉਪਰਾਲਾ ਕਰਕੇ?
Punjab ਹੈਗਾ ਵਾ ਥੋੜ੍ਹਾ ਪਿੱਛੇ ਹੈਗਾ ਵਾ 50 ਕੁ ਸਾਲ ਦੇ ਵਿੱਚ, ਤੇ ਇੱਦਾਂ ਦੀਆਂ ਸੇਵਾ ਬਾਅਦ 'ਚ ਆ ਜਾਣੀਆਂ, 10 ਸਾਲ ਬਾਅਦ 'ਚ ਆ ਜਾਣੀਆਂ, 20 ਸਾਲ ਬਾਅਦ 'ਚ ਆ ਜਾਣੀਆਂ।
ਕਿਸੇ ਨੇ ਕੰਟੈਕਟ ਕਰਨਾ, ਜੇ ਕਿਸੇ ਨੇ ਸੇਵਾ ਵੀ ਦੇਣੀ ਹੈ ਉਹਦਾ ਵੀ ਕੀ ਪ੍ਰੋਸੀਜਰ ਹੈ, ਮਦਦ ਵੀ ਲੈਣੀ ਉਹਦਾ ਕੀ ਪ੍ਰੋਸੀਜਰ ਹੈ?
ਤੁਸੀਂ ਸਾਡੇ ਹੌਟਲਾਈਨ ਨੰਬਰ 'ਤੇ ਕਾਲ ਕਰ ਸਕਦੇ।
ਐਕਸੀਡੈਂਟਲ ਰੇਟ ਦੀ ਗੱਲ ਕਰੀਏ ਤੇ ਕੁੱਲ ਭਾਰਤ ਦੇ ਵਿੱਚ ਰੋਜ਼ ਸੈਂਕੜੇ ਲੋਕ ਅਜਿਹੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋ ਕੇ ਆਪਣੀ ਜਾਨ ਗਵਾ ਦਿੰਦੇ ਨੇ। ਐਕਸੀਡੈਂਟ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ ਹੈ ਉਸ ਬੋਡੀ ਨੂੰ ਕੱਢਣਾ ਜਿਹੜੀ ਉੱਥੇ ਗੱਡੀ ਦੇ ਵਿੱਚ ਕਿਸੇ ਵਹੀਕਲ ਦੇ ਵਿੱਚ ਫਸੀ ਹੋਈ ਹੈ। ਉਸ ਤੋਂ ਬਾਅਦ ਉਹਨੂੰ ਫਸਟ ਏਡ ਦੇਣਾ ਬਹੁਤ ਜ਼ਰੂਰੀ ਹੁੰਦਾ। ਲੇਕਿਨ ਅੱਜ ਵੀ ਇਸ ਤਰੀਕੇ ਦੇ ਇਕਵਿਪਮੈਂਟ ਸਾਡੇ ਕੋਲ ਨਹੀਂ ਨੇ ਜਿਨ੍ਹਾਂ ਨਾਲ ਅਸੀਂ ਉਹ ਗੱਡੀ ਨੂੰ ਕੱਟ ਕੇ ਸੇਫਲੀ ਉਸ ਬੰਦੇ ਨੂੰ ਜਿਹਦੇ ਨਾਲ ਇਹ ਸਾਰਾ ਕੁਝ ਭਾਣਾ ਵਾਪਰਿਆ ਉਹਨੂੰ ਬਚਾ ਸਕੀਏ, ਉਹਨੂੰ ਉੱਥੋਂ ਕੱਢ ਸਕੀਏ। ਲੇਕਿਨ america ਦੇ ਵਿੱਚ ਰਹਿਣ ਵਾਲੇ ਇੱਕ ਵੀਰ ਨੇ ਕਿਸ ਤਰੀਕੇ ਦਾ ਉਪਰਾਲਾ ਕੀਤਾ ਹੈ, ਜਿਸ ਤਰੀਕੇ ਨਾਲ ਸਾਰੇ ਆਪਾਂ ਦੇਖਦੇ ਐਕਸੀਡੈਂਟ ਹੁੰਦੇ ਨੇ, ਉਹਨਾਂ ਨੂੰ ਬਚਾਉਣ ਲਈ ਵੱਡੇ ਵੱਡੇ ਜਿਹੜੇ ਇਕਵਿਪਮੈਂਟ ਨੇ ਉਹ ਇੱਥੇ ਲੈ ਕੇ ਆਉਂਦੇ ਨੇ Punjab ਦੇ ਵਿੱਚ। ਗੱਲਬਾਤ ਕਰ ਲੈਂਦੇ ਹਾਂ ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਵੀਰ ਜੀ, ਸਭ ਤੋਂ ਪਹਿਲਾਂ ਕੀ ਤੁਹਾਡਾ ਉਪਰਾਲਾ ਹੈ, ਜਿਹੜੀ ਲਾਈਫ ਲਾਈਨ ਰੈਸਕਿਊ NGO ਆਪਣੀ ਜਿਸ ਤਰ੍ਹਾਂ ਵੀ ਹੈ, ਸਾਰਾ ਦੱਸਣਾ ਆਪਣਾ ਉੱਪਰ।
ਹਾਂਜੀ, ਇਸ ਟਾਈਮ 'ਤੇ ਅਸੀਂ ਇੱਕ ਸੇਵਾ ਸਟਾਰਟ ਕੀਤੀ ਹੈ, ਲਾਈਫ ਲਾਈਨ ਰੈਸਕਿਊ 911, ਜਿਹੜੀ ਅਸੀਂ ਸੇਵਾ ਲੈ ਕੇ ਆਂਦੀ ਆ ਐਕਸੀਡੈਂਟ ਦੌਰਾਨ ਜਿਹੜੀ ਲੋਕਾਂ ਨੂੰ ਰੈਸਕਿਊ ਨਹੀਂ ਮਿਲਦਾ। ਜਦੋਂ ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਆ ਤੇ ਤੁਸੀਂ ਵੇਖ ਸਕਦੇ ਆ ਕਿ ਉਹਦੇ ਵਿੱਚ ਕਾਫੀ ਟੂਲਸ ਦੀ ਲੋੜ ਪੈਂਦੀ ਆ, ਜਿੱਦਾਂ ਗੱਡੀ ਨੂੰ ਕੱਟਣਾ, ਵੱਢਣਾ, ਤੇ ਅਸੀਂ ਟੂਲਸ ਇੰਪੋਰਟ ਕੀਤੇ ਆ america ਤੋਂ, ਜਿਹਦਾ ਨਾਂ ਹੈਗਾ ਵਾ ਜਾਜ਼ ਆਫ ਲਾਈਫ, ਤੇ ਜਿਹੜੇ ਹਰ ਕੰਟਰੀਆਂ ਜਿਹੜੇ ਬਾਹਰ ਹੈਗੇ ਉਹਨਾਂ ਦੇ ਵਿੱਚ ਯੂਜ਼ ਹੋ ਰਹੀਆਂ ਵਾ। ਤੇ ਅਸੀਂ ਇਸ ਟੂਲ ਦੇ ਨਾਲ ਕਾਫੀ ਜਿਹੜੇ ਐਕਸੀਡੈਂਟ ਵਿਕਟਮ ਹੈਗੇ ਉਹਨਾਂ ਦੇ ਐਕਸੀਡੈਂਟ ਦੇ ਵਿੱਚ ਹੈਲਪ ਕਰ ਸਕਦੇ ਹਾਂ ਤੇ ਅਸੀਂ ਉਹਨਾਂ ਨੂੰ ਹੈਲਪ ਕਰਦੇ ਹਾਂ। ਇਹ ਜਿਹੜਾ ਉਪਰਾਲਾ ਹੈਗਾ ਆ ਅਸੀਂ ਸਟਾਰਟ ਕੀਤਾ ਹੈਗਾ 2022 ਦੇ ਵਿੱਚ, ਤੇ ਸਾਨੂੰ ਇੱਕ ਸਾਲ ਹੋ ਗਿਆ ਵਾ ਇਸ ਉਪਰਾਲੇ ਨੂੰ ਕਰਦੇ ਨੂੰ। ਤੇ ਆਲਮੋਸਟ ਤੁਸੀਂ ਵੇਖੋ ਕਿ ਅਸੀਂ 150 ਐਕਸੀਡੈਂਟ ਹੈਂਡਲ ਕੀਤਾ ਆ, ਤੇ ਜਿਹਦੇ ਵਿੱਚ ਕਾਫੀ ਜਾਨਾਂ ਅਸੀਂ ਬਚਾਈਆਂ ਵਾ। ਤੇ ਇੱਦਾਂ ਦੀਆਂ ਵੀ ਸਾਡੇ ਕੋਲ ਕੇਸ ਆਏ ਆ ਕਿ ਜਿੱਥੇ ਕਾਫੀ ਵਿਕਟਮ ਦੀ ਡੈਥ ਹੋ ਗਈ ਆ ਤੇ ਆਲਰੇਡੀ ਉਹ ਲੋਹੇ ਦੇ ਵਿੱਚ, ਮਲਬੇ ਦੇ ਵਿੱਚ ਫਸਿਆ ਵਾ ਤੇ ਉਹਨਾਂ ਦੀਆਂ ਬੋਡੀਆਂ ਵੀ ਕੱਢ ਕੇ ਦਿੱਤੀਆਂ ਗਈਆਂ ਵਾ।
ਵੀਰ ਜੀ, ਸਭ ਤੋਂ ਪਹਿਲਾਂ ਇਹ ਜਿਹੜੀ ਸੋਚ ਸੀਗੀ ਏਡੀ ਵੱਡੀ, ਇਹ ਕਿਸ ਤਰ੍ਹਾਂ ਆਈ? ਕੁਛ ਨਿੱਜੀ ਭਾਣਾ ਸੀਗਾ ਜਿਹੜਾ ਵਾਪਰਿਆ, ਜਿਹੜਾ ਮਨ ਚ ਆਇਆ ਕਿ ਯਾਰ ਇਹ ਕੰਮ ਕਰਨਾ ਹੈ, ਕਿਉਂਕਿ ਜ਼ਰੂਰ NRI ਵੀਰ ਮਦਦ ਕਰਦੇ ਨੇ, ਅੱਜ ਆਪਾਂ ਦੇਖਦੇ ਹਾਂ ਲੰਗਰ ਬਹੁਤ ਲੱਗਦੇ ਨੇ, ਲੇਕਿਨ ਤੁਸੀਂ ਕਿਹਾ ਕਿ ਇੱਕ ਅਨੋਖਾ ਲੰਗਰ ਜਿਹੜਾ ਸ਼ੁਰੂਆਤ ਕਰਨੀ ਸੀਗੀ, ਇਹ ਸੋਚ ਕਿੱਥੋਂ ਆਈ?
ਇਸ ਪਰਸਨਲ ਟ੍ਰੈਜਡੀ ਜਿਹੜੀ ਹੋਈ ਆ ਸਾਡੀ ਫੈਮਿਲੀ ਦੇ ਵਿੱਚ, ਮੇਰੇ ਕਜ਼ਨ ਬ੍ਰਦਰ ਦੀ ਡੈਥ ਹੋਈ 2018 ਦੇ ਵਿੱਚ, ਜਿਹਨੂੰ ਰੈਸਕਿਊ ਨਹੀਂ ਮਿਲਿਆ ਅਤੇ ਆਲਮੋਸਟ 2 ਘੰਟੇ ਰੋਡ ਦੇ ਉੱਤੇ ਰਹੇ। ਅਤੇ ਮੈਂ ਸੋਚਦਾ ਹਾਂ ਕਿ ਕੋਈ ਨਾ ਕੋਈ ਜੇ ਐਮਰਜੈਂਸੀ ਰੈਸਕਿਊ ਸੇਵਾ ਇੱਦਾਂ ਦੀ ਉਪਲਬਧ ਹੁੰਦੀ ਤਾਂ ਮੇਰੇ ਬ੍ਰਦਰ ਨੂੰ ਮਿਲਦੀ ਅਤੇ ਆਪਾਂ ਕੋਈ ਸਿਨੇਰੀਓ ਡਿਫਰੈਂਟ ਹੋਣਾ ਸੀਗਾ। ਅਤੇ ਪਰ ਇਹ ਜਿਹੜੀ ਕੋਈ ਵੀ ਜਦੋਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਸੋਚਦੇ ਹਾਂ ਕਿ ਕੀ ਚੇਂਜਸ ਲੈ ਕੇ ਆ ਸਕਦੇ ਹਾਂ, ਨੈਕਸਟ ਟਾਈਮ ਆਪਾਂ ਕੀ ਬੈਟਰ ਕਰ ਸਕਦੇ ਹਾਂ। ਅਤੇ ਇਹ ਮੈਂ ਰੈਸਕਿਊ ਸਰਵਿਸ ਸਟਾਰਟ ਕੀਤੀ ਆ ਅਤੇ ਜਿਹੜਾ ਸਾਡਾ ਪ੍ਰੋਜੈਕਟ ਹੈਗਾ ਵਾ, ਉਹਨੇ ਹੈਲਪ ਕੀਤੀ ਹੈ ਕਾਫੀ ਵਿਕਟਮਸ ਨੂੰ। ਜਿੱਦਾਂ ਹੀ ਉਹਨਾਂ ਨੂੰ ਸੇਮ ਸਿਨੇਰੀਓ ਦੇ ਵਿੱਚ ਜਿਹੜਾ ਮੇਰਾ ਬ੍ਰਦਰ ਸੀਗਾ, ਐਕਸੀਡੈਂਟ ਹੋਈ ਆ ਮੋਟਰਸਾਈਕਲ ਦੇ ਉੱਤੇ, ਅਸੀਂ ਵੀ ਇੱਦਾਂ ਵਿਕਟਮ ਦੀ ਰੀਸੈਂਟਲੀ ਹੈਲਪ ਕੀਤੀ ਆ, ਜਿੱਥੇ ਇੱਕ ਸਟੂਡੈਂਟ ਸੀਗਾ, ਟਰੈਵਲ ਕਰਦਾ ਪਿਆ ਸੀਗਾ ਅਤੇ ਉਹਨੂੰ ਇੱਕ ਜਿਹੜਾ ਬਾਈਕ ਈ ਰਿਕਸ਼ਾ ਜਿਹੜੇ ਕਹਿ ਜਾਂਦੇ, ਉਹਨੇ ਸੱਟ ਮਾਰੀ ਅਤੇ ਮੁੰਡਾ ਬੇਹੋਸ਼ ਹੋ ਗਿਆ ਸੀਗਾ। ਉਹ ਦੱਸ ਵੀ ਨਹੀਂ ਸਕਦਾ ਕਿ ਮੇਰੇ ਪੇਰੈਂਟਸ ਕਿੱਥੋਂ ਹੈਗੇ ਆ, ਕਿਹੜੇ ਮੈਂ ਕਿਹਨੂੰ ਬਿਲੋਂਗ ਕਰਦਾ। ਅਸੀਂ ਉਹਨੂੰ ਚੁੱਕ ਕੇ ਆਪਣਾ ਬਣਾ ਕੇ ਹੋਸਪਿਟਲ ਲੈ ਕੇ ਅਤੇ ਉਹਦੀ ਜਾਨ ਬਚਾਈ, ਜਿਹੜਾ 2.5 ਦਿਨ ਕੋਮਾ ਦੇ ਵਿੱਚ ਰਿਹਾ, ਪਰ ਉਹਦੀ ਜਾਨ ਬਚ ਗਈ ਹੈ। ਅਤੇ ਮੈਂ ਬੜਾ ਖੁਸ਼ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਜਿੱਦਾਂ ਹੀ ਡਿਜ਼ਾਇਨ ਕੀਤਾ ਸੀਗਾ, ਉੱਦਾਂ ਹੀ ਕੰਮ ਕਰ ਰਿਹਾ ਲੋਕਾਂ ਲਈ।
ਵੀਰੇ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ, ਇਹ ਸਭ ਕੁਝ ਜਦੋਂ ਵਾਪਰਦਾ, ਕੀ ਲੱਗਦਾ ਹੈ ਇਲਾਜ ਦੇ ਵਿੱਚ ਕਿੱਥੇ ਕਮੀਆਂ ਨੇ ਭਾਰਤ ਦੇ ਵਿੱਚ? ਤੁਸੀਂ ਤੇ ਉਹਨੇ ਜਿਹੜਾ ਵਿਦੇਸ਼ਾਂ ਦਾ ਵੀ ਸਿਸਟਮ ਦੇਖਿਆ ਹੈ, ਕਮੀ ਕਿੱਥੇ ਹੈ? ਲੱਗਦਾ ਨਹੀਂ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਨੇ ਜਿਹੜੀਆਂ ਤੁਹਾਨੂੰ ਨਿਭਾਉਣੀਆਂ ਪੈ ਰਹੀਆਂ ਨੇ ਕੋਲੋਂ ਇੰਨਾ ਵੱਡਾ ਉਪਰਾਲਾ ਕਰਕੇ?
ਨਹੀਂ, ਮੈਂ ਬਸ ਇਹੀ ਕਹਿ ਰਿਹਾ ਵਾਂ ਕਿ ਜਿਹੜਾ ਆਪਣੇ Punjab ਹੈਗਾ ਵਾ, ਥੋੜ੍ਹਾ ਪਿੱਛੇ ਹੈਗਾ ਵਾ 50 ਕੁ ਸਾਲ ਦੇ ਵਿੱਚ, ਅਤੇ ਇੱਦਾਂ ਦੀਆਂ ਸੇਵਾ ਬਾਅਦ 'ਚ ਆ ਜਾਣੀਆਂ, 10 ਸਾਲ ਬਾਅਦ 'ਚ ਆ ਜਾਣੀਆਂ, 20 ਸਾਲ ਬਾਅਦ 'ਚ ਆ ਜਾਣੀਆਂ। ਇਹ ਮੈਂ ਸੋਚਦਾ ਵਾਂ ਕਿ ਜੇ ਆਪਾਂ ਇਹ ਸੇਵਾ ਹੁਣੇ ਲੈ ਕੇ ਆਈਏ Punjab ਦੇ ਵਿੱਚ ਤਾਂ ਹੋਰ ਵੀ ਜਾਨਾਂ ਬਚ ਸਕਦੀਆਂ ਵਾ। ਮੈਂ ਤਾਂ ਇੱਕ ਪਾਇਲਟ ਪ੍ਰੋਗਰਾਮ ਸਟਾਰਟ ਕੀਤਾ ਵਾ Punjab ਦੇ ਵਿੱਚ, ਅਤੇ ਇਸ ਪਾਇਲਟ ਪ੍ਰੋਗਰਾਮ ਨੂੰ ਅੰਡਰਸਟੈਂਡ ਕੀਤਾ ਜਾਵੇ ਅਤੇ ਜਿਹੜੇ ਅਸੀਂ 150 ਐਕਸੀਡੈਂਟ ਕਵਰ ਕੀਤੇ, ਉੱਥੋਂ ਅਸੀਂ ਜੋ ਵੀ ਅਸੀਂ ਸਿੱਖਿਆ ਲਈ ਹੈ, ਕਿੱਦਾਂ ਇੰਪਰੂਵਮੈਂਟ ਕਰ ਸਕਦੇ ਸਿਸਟਮ ਦੇ ਵਿੱਚ, ਅਤੇ ਉਹ ਅਸੀਂ ਹਰ ਐਕਸੀਡੈਂਟ ਤੋਂ ਸਿੱਖ ਕੇ ਇੰਪਰੂਵਮੈਂਟ ਕੀਤੀ ਹੈ ਅਤੇ ਅਸੀਂ ਅੱਗੇ ਵੱਧਦੇ ਗਏ ਹਾਂ। ਅਤੇ ਹੁਣ ਅਸੀਂ ਸੋਚਦੇ ਹਾਂ ਕਿ ਇੱਕ ਕਾਫੀ ਵਧੀਆ ਟੀਮ ਸਾਡੀ ਬਣ ਗਈ ਹੈ, ਜਿਹੜੀ ਇੱਕ ਰੈਸਕਿਊ ਕਰ ਸਕਦੀ ਹੈ ਵਿਕਟਮ ਨੂੰ।
ਵੀਰੇ, ਕਿੱਦਾਂ ਮਿਲ ਸਕਦੇ ਆ? ਜਾਂਦੇ ਜਾਂਦੇ ਜ਼ਰੂਰ ਦੱਸਣਾ, ਜੇ ਕਿਸੇ ਨੇ ਕੰਟੈਕਟ ਕਰਨਾ, ਜੇ ਕਿਸੇ ਨੇ ਸੇਵਾ ਵੀ ਦੇਣੀ ਹੈ ਉਹਦਾ ਵੀ ਕੀ ਪ੍ਰੋਸੀਜਰ ਹੈ, ਮਦਦ ਵੀ ਲੈਣੀ ਉਹਦਾ ਕੀ ਪ੍ਰੋਸੀਜਰ ਹੈ?
ਹਾਂਜੀ, ਤੁਸੀਂ ਸਾਡੇ ਹੌਟਲਾਈਨ ਨੰਬਰ 'ਤੇ ਕਾਲ ਕਰ ਸਕਦੇ ਜੇ, ਜਿਹੜਾ 9117009191, 24 ਆਵਰ ਤੁਹਾਡੀ ਸੇਵਾ ਦੇ ਵਿੱਚ ਅਵੇਲੇਬਲ ਹੈਗਾ ਵਾ। ਅਤੇ ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਜੇ, ਬਹੁਤ ਸਿੰਪਲ ਹੈਗਾ ਵਾ, ਤੁਸੀਂ ਸਾਡੀ ਵੈਬਸਾਈਟ 'ਤੇ ਜਾ ਸਕਦੇ ਜੇ, www.lifelinerescues.com, ਅਤੇ ਤੁਸੀਂ ਉੱਥੇ ਜਾ ਕੇ ਡੋਨੇਟ ਬਟਨ ਨੱਪੋ ਅਤੇ ਤੁਸੀਂ ਡੋਨੇਟ ਕਰ ਸਕਦੇ ਜੇ। ਅਤੇ ਤੁਸੀਂ ਸਾਡੇ ਨਾਲ ਜੁੜੋ ਤੇ ਤੁਸੀਂ ਸਾਡੇ ਇੰਸਟਾਗ੍ਰਾਮ ਪੇਜ ਦੇ ਵਿੱਚ ਡੇਲੀ ਵੇਖੋਗੇ ਕਿ ਕਿੱਦਾਂ ਹੀ ਲੋਕਾਂ ਦੀ ਮਦਦ ਕਰਦੇ ਆ। ਉਹਦਾ ਪੇਜ ਦਾ ਹੈਗਾ ਵਾ ਲਾਈਫਲਾਈਨ ਰੈਸਕਿਊ 911। ਤੁਸੀਂ ਸਰਚ ਕਰੋਗੇ, ਤੁਸੀਂ ਵੇਖੋਗੇ ਕਿ ਕਿੱਦਾਂ ਹੀ ਸੇਵਾ ਕਰਦੇ ਪਏ ਆ, Punjab ਨੂੰ ਕਿੱਦਾਂ ਹੀ ਅੱਗੇ ਲੈ ਕੇ ਆ ਰਹੇ ਆ, ਕਿੱਦਾਂ ਲੋਕਾਂ ਦੀ ਮਦਦ ਕਰਕੇ ਤੇ ਉਹਨਾਂ ਦੀਆਂ ਅਸੀਸਾਂ ਲੈ ਰਹੇ ਆ। ਉਹਨਾਂ ਦੇ ਕਰਕੇ ਇਹ ਜਿਹੜਾ ਪ੍ਰੋਜੈਕਟ ਆ ਅੱਗੇ ਵੱਧਦਾ ਪਿਆ ਵਾ।
ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ। ਸੋ ਬੜਾ ਵੱਡਾ ਉਪਰਾਲਾ ਹੈ, ਕਿਉਂਕਿ ਇਸ ਤਰੀਕੇ ਨਾਲ ਆਪਾਂ ਤਸਵੀਰਾਂ ਰੋਜ਼ ਦੇਖਦੇ ਹਾਂ, ਐਕਸੀਡੈਂਟ ਹੁੰਦੇ ਨੇ, ਕਈ ਕੀਮਤੀ ਜਾਨਾਂ ਜਾਂਦੀਆਂ ਨੇ, ਲੇਕਿਨ ਜੇਕਰ ਆਪਾਂ ਇਸ ਤਰੀਕੇ ਦੇ ਉਪਰਾਲੇ ਕਰੀਏ, ਵੀਡੀਓ ਬਣਾਉਣ ਨਾਲੋਂ ਜੇਕਰ ਇਸ ਤਰੀਕੇ ਦੀਆਂ ਜਿਹੜੀਆਂ ਲਾਈਫਲਾਈਨ ਰੈਸਕਿਊ ਵਰਗੀਆਂ ਹੋਰ ਸੰਸਥਾਵਾਂ ਨੇ, ਉਹਨਾਂ ਨੂੰ ਕਾਲ ਕਰਕੇ ਆਪਣਾ ਫਰਜ਼ ਨਿਭਾ ਦਈਏ ਤੇ ਜੇਕਰ ਉਸ ਮਰੀਜ਼ ਨੂੰ ਸਮੇਂ ਸਿਰ ਇਲਾਜ ਮਿਲ ਜੇ ਤੇ ਸ਼ਾਇਦ ਕਈ ਕੀਮਤੀ ਜਾਨਾਂ ਜਿਹੜੀਆਂ ਅਸੀਂ ਬਚਾ ਕੇ ਜਿਹੜਾ ਵੱਡਾ ਯੋਗਦਾਨ ਪਾ ਸਕਦੇ ਹਾਂ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।